ਜਦੋਂ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਜੀ ਬਾਦਸ਼ਾਹ ਔਰੰਗਜ਼ੇਬ ਦੇ ਕੋਲ ਗਏ ਹੋਏ ਸਨ, ਉਸ ਵੇਲੇ ਕੁਝ ਕੁ ਕਾਜ਼ੀਆਂ ਨੇ ਗੁਰੂ ਨਾਨਕ ਦੇਵ ਜੀ ਦੀ ਨਿੰਦਿਆ ਕੀਤੀ। ਹੋਇਆ ਕੀ, ਇੱਕ ਦਿਨ ਰਾਜੇ, ਵਜ਼ੀਰਾਂ, ਅਮੀਰਾਂ ਤੇ ਕਾਜ਼ੀਆਂ ਨੇ ਰਾਮ ਰਾਏ ਜੀ ਨਾਲ ਈਰਖਾ ਕਰਕੇ ਸਲਾਹ ਕੀਤੀ ਕਿ ਇਹਨਾਂ ਨੇ ਤਾਂ ਬਾਦਸ਼ਾਹ ਔਰੰਗਜ਼ੇਬ ਨੂੰ ਆਪਣਾ ਮੁਰੀਦ ਕਰ ਲਿਆ ਹੈ, ਇਹਨਾਂ ਨੂੰ ਬਾਦਸ਼ਾਹ ਦੇ ਮੂੰਹੋਂ ਲਾਹੁਣਾ ਚਾਹੀਦਾ ਹੈ। ਉਪਰੰਤ ਜਦ ਇੱਕ ਦਿਨ ਬਾਬਾ ਰਾਮ ਰਾਏ ਜੀ ਬਾਦਸ਼ਾਹ ਦੇ ਦਰਬਾਰ ਵਿੱਚ ਆਏ ਤਾਂ ਕਾਜ਼ੀਆਂ ਨੇ ਕਿਹਾ, ਸਾਡੇ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਨੇ ਰਾਗ ਰੰਗ ਸਭ ਬੰਦ ਕਰਕੇ ਖੁਦਾ ਦੇ ਮਿਲਣ ਦਾ ਸਿੱਧਾ ਰਸਤਾ ਤੋਰਿਆ ਸੀ, ਪਰ ਇਹਨਾਂ ਦੇ ਗੁਰੂ ਨਾਨਕ ਦੇਵ ਜੀ ਨੇ ਫਿਰ ਰਾਗ ਰੰਗ ਕਰਨਾ ਚਲਾ ਦਿੱਤਾ ਹੈ। ਰਾਗ ਰੰਗ ਵਿੱਚ ਹੀ ਉਹ ਮਰਦਾਨੇ ਆਦਿ ਮਰਾਸੀਆਂ ਪਾਸੋਂ ਗਾਇਨ ਕਰਾਉਂਦੇ ਰਹੇ। ਰਾਗ ਰੰਗ ਨਾਲ ਲੋਕਾਂ ਦੇ ਮਨ ਚੰਚਲ ਹੋ ਜਾਂਦੇ ਹਨ, ਜਿਸ ਕਰਕੇ ਉਹ ਦੋਜ਼ਖ ਵਿੱਚ ਜਾ ਪੈਂਦੇ ਹਨ। ਸ੍ਰੀ ਗੁਰੂ ਨਾਨਕ ਸਾਹਿਬ ਦੇਵ ਜੀ ਦੀ ਨਿੰਦਿਆ ਸੁਣ ਕੇ ਸ੍ਰੀ ਰਾਮ ਰਾਏ ਜੀ ਨੇ ਕਿਹਾ, ਤੁਸੀਂ ਪੀਰਾਂ ਦੇ ਪੀਰ, ਪੈਗੰਬਰਾਂ ਦੇ ਪੈਗੰਬਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਿਸ ਮੂੰਹ ਨਾਲ ਨਿੰਦਿਆ ਕੀਤੀ ਹੈ, ਉਹ ਮੂੰਹ ਤੁਹਾਡੇ ਹੁਣੇ ਹੀ ਬੰਦ ਹੋ ਜਾਣ। ਬਾਬਾ ਰਾਮ ਰਾਏ ਜੀ ਦੇ ਇਸ ਬਚਨ ਨਾਲ ਉਹਨਾਂ ਨਿੰਦਕਾਂ ਦੇ ਉਸੇ ਵੇਲੇ ਮੂੰਹ ਬੰਦ ਹੋ ਗਏ, ਉਹ ਕੋਈ ਗੱਲ ਨਾ ਕਰ ਸਕਣ। ਆਪਣੀ ਅਜਿਹੀ ਦਸ਼ਾ ਵੇਖ ਕੇ ਉਹਨਾਂ ਨੇ ਬਾਬਾ ਰਾਮ ਰਾਏ ਜੀ ਤੋਂ ਇਸ਼ਾਰਿਆਂ ਨਾਲ ਪੈਰਾਂ ਤੇ ਪੈ ਕੇ ਮਾਫੀਆਂ ਮੰਗੀਆਂ। ਫਿਰ ਉਹਨਾਂ ਦੇ ਤਰਲੇ ਮਿੰਨਤਾਂ ਵੇਖ ਕੇ ਬਾਦਸ਼ਾਹ ਨੇ ਸ੍ਰੀ ਰਾਮ ਰਾਏ ਜੀ ਨੂੰ ਕਿਹਾ ਕਿ ਇਹਨਾਂ ਨੂੰ ਮਾਫ ਕਰ ਦਿਓ, ਇਹਨਾਂ ਦੇ ਮੂੰਹ ਖੁੱਲ੍ਹ ਜਾਣ। ਰਾਮ ਰਾਏ ਜੀ ਨੇ ਕਿਹਾ, ਜੇਕਰ ਇਹ ਪ੍ਰਣ ਕਰਨ ਕਿ ਗੁਰੂ ਨਾਨਕ ਸਾਹਿਬ ਜੀ ਦੀ ਫਿਰ ਨਿੰਦਿਆ ਨਹੀਂ ਕਰਨਗੇ ਤਾਂ ਕੱਲ੍ਹ ਸਵੇਰੇ ਇਹਨਾਂ ਦੇ ਮੂੰਹ ਖੁੱਲ੍ਹ ਜਾਣਗੇ। ਉਹਨਾਂ ਦੇ ਪ੍ਰਣ ਕਰਨ ਨਾਲ ਉਹਨਾਂ ਦੇ ਦੂਸਰੇ ਦਿਨ ਸਵੇਰੇ ਮੂੰਹ ਖੁੱਲ੍ਹ ਗਏ ਅਤੇ ਉਹ ਬੋਲਣ ਚੱਲਣ ਲੱਗ ਪਏ।